ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ। ਇੱਕ ਮੱਝ ਦੋਸਤੋ ਨੀਲੀ ਰਾਵੀ ਦੀ ਝੋਟੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਡਿਟੇਲ ਆਪਾਂ ਸਾਰੀ ਬਾਈ ਪ੍ਰਗਟ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਫੇਸਬੁੱਕ, ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਆਓ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਪੁੱਛਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਵਧੀਆ ਵੀਰ, ਵਧੀਆ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਜਿਹੜੀ ਮੱਝ ਆਪਾਂ ਲਿਆਂਦੀ ਅੱਜ ਨੀਲੀ ਰਾਵੀ ਝੋਟੀ, ਸੂਆ ਕਿੰਨਵਾਂ ਸੂਈ?
ਹਾਂਜੀ। ਇਹ ਪਹਿਲਣ ਝੋਟੀ ਆ ਜੀ।
ਪਹਿਲਾ ਸੂਆ ਸੂਈ ਹੈ ਨਾ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਕੋਈ ਚੌਂਕ ਮਹੀਨਿਆਂ ਦੇ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਆ।
ਅੱਛਾ ਜੀ।
ਨਾਲ ਡੇਢ ਪੌਣੇ ਦੋ ਮਹੀਨੇ ਦੀ ਬਣੀ ਦੱਸੀ ਆ।
ਠੀਕ ਹੈ ਜੀ।
ਪਹਿਲਾ ਸੂਆ ਝੋਟੀ ਆ, ਛਿੱਗੀ ਆ, ਕੰਨੀਆਂ ਨਹੀਂ ਹਲੇ ਬਰਾਬਰ ਕੀਤੀਆਂ।
ਅੱਛਾ ਜੀ।
ਨੀਲੀ ਦੀ ਝੋਟੀ ਆ।
ਹਾਂਜੀ, ਪਿਓਰ ਨੀਲੀ ਰਾਵੀ ਦੋਸਤੋ।
ਹਾਂ, ਪਿਓਰ ਨੀਲੀ, ਬਾਕੀ ਹੈਗੀ ਮਿੱਠੀ, ਉਹੀ ਸ਼ੁਕਰ ਨਹੀਂ।
ਹਾਂ, ਤੇ ਦੁੱਧ ਕਿੰਨਾ ਜੀ ਹੁਣ?
ਦੁੱਧ ਵੀਰ ਪੰਜ ਹੋ ਜੇ, ਸਾਢੇ ਚਾਰ ਪੰਜ ਕਿਲੋ ਹੀ ਆ।
ਹਾਂ,
ਆਪਣੇ ਕੋਲ ਵੀ ਲਿਆਈ, ਬਾਕੀ ਚੋਈ ਆ, ਹੁਣ ਚੋਈ ਆ।
ਚਾਰ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਹਾਂ, ਚਾਰ ਮੰਨੋ ਤੁਸੀਂ।
ਠੀਕ ਹੈ ਜੀ।
ਬਾਕੀ ਹੁਣ ਚੋਈ ਜੇ, ਤੁਹਾਨੂੰ ਪਤਾ ਲੈ ਨੌ ਵਜੇ ਸਵੇਰ ਦੇ, ਨੌ ਦਾ ਟਾਈਮ ਹੈ, ਚੋਈ ਆ।
ਠੀਕ ਹੈ ਜੀ। ਹਾਂ ਆ ਨੌ ਕੁ ਦਾ ਟਾਈਮ ਹੋ ਗਿਆ ਦੋਸਤੋ, ਤੇ ਚੋਈ ਆ ਮੱਝ ਜਿਹੜੀ ਜਿਹੜੇ ਵੀਰ ਨੇ ਖੜਨੀ ਆ, ਬਾਕੀ ਤਸੱਲੀ ਤੇ ਤੁਸੀਂ ਕਰ ਲੈਣੀ ਹੈ।
ਹਾਂ, ਬਾਕੀ ਕੋਈ ਭਾਵੇਂ ਦੋ ਟਾਈਮ ਤਸੱਲੀ ਕਰਕੇ ਜਿੱਦਾਂ ਮਰਜ਼ੀ ਵਿਖਾ ਦਿਓ ਮਗਰੋਂ।
ਥਾਣਾ ਥੁਣਾ ਦੀ ਕੁਆਲਿਟੀ ਬਹੁਤ ਵਧੀਆ। ਅੱਛਾ ਵੀਰ, ਚੁਆਈ ਚੁਈ ਵਧੀਆ ਇੱਕ ਨੰਬਰ ਦੀ।
ਇੱਕ ਨੰਬਰ ਦੀ ਆ, ਵੇਖੋ ਚਵਾ ਚੋ ਵਧੀਆ।
ਲਓ ਜੀ, ਕਰੋ ਚੈੱਕ ਜੀ, ਕਰੋ ਤੋਂ ਥਣਾਂ ਦੀ ਕੁਆਲਿਟੀ ਦੀ। ਹਲੋ ਜੀ। ਅੱਛਾ, ਮੁੱਲ ਕਿੰਨਾ ਕਰਨਾ ਵਾ?
ਮੁੱਲ ਵੀਰ ਕਰਦੇ ਪੰਜਾਹ ਹਜ਼ਾਰ,
ਹਾਂਜੀ, ਦੇਣੀ ਕਿੰਨੇ ਦੀ ਹੈ?
ਦੇ ਦਈਏ ਪੰਤਾਲੀ ਹਜ਼ਾਰ ਦੀ,
ਕਿੰਨਾ ਕੁ ਮਾਨਤਾਨ ਸੌਦਾ?
ਕਰ ਦਾਂਗੇ ਮਾਨ ਤਾਨ। ਬਾਕੀ ਤੁਹਾਨੂੰ ਪਤਾ ਨਵੀਂ ਆ, ਨਾਲ ਦੁੱਧ ਵੀ ਆ।
ਆਹੋ ਜੀ, ਇਹ ਤੇ ਗੱਲ ਬਰੀਡ ਤੇ ਚਲੋ ਹੈਗੀ ਆ, ਪਿਓਰ ਨੀਲੀ ਰਾਵੀ ਆ।
ਹਾਂ, ਦੇ ਦਾਂਗੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਤਰਤਾਲੀ ਹਜ਼ਾਰ ਦੀ, ਚਾਲੀ ਦੀ ਕਰਦੀ ਪੂਰੀ ਦੀ।
ਹਾਂ, ਨਾ ਨਾ ਫਿਰ ਘਟ ਜਾਣੇ ਜੇ।
ਹਾਂ, ਘੱਟ ਦਿੰਦੇ। ਠੀਕ ਹੈ, ਲਿਆਓ ਜੀ, ਕਦੋਂ ਬਾਅਦ।
ਬਾਕੀ ਤੁਹਾਨੂੰ ਪਤਾ ਲੋਕੀ ਫੰਡਰਾਂ ਕੱਟੀਆਂ ਵੇਚੀ ਜਾਂਦੇ, ਤੇ ਫੇਰ ਨਾਲ ਚਲੋ ਬਣੀ ਵੀ ਆ, ਨਾਲੇ ਇਹ ਕਰਤੂਤ ਵਾਲੀ ਆ, ਜਾਤ ਨਸਲ ਵਾਲੀ ਝੋਟੀ ਆ।
ਹਾਂਜੀ, ਠੀਕ ਹੈ ਜੀ।
ਸਿੰਗ ਸੁੰਗ ਵੇਖੋ ਕਿੱਡਾ ਵਧੀਆ,
ਪੰਤਾਲੀ ਹਜ਼ਾਰ ਰੁਪਈਆ ਦੋਸਤੋ ਇਹਦੀ ਡਿਮਾਂਡ, ਤੇ ਤਰਤਾਲੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਆਏਗਾ ਇਹਦਾ ਮਾਨਤਾਨ ਜਿਹੜਾ ਛੋੜ ਛੱਪਾ ਮੌਕੇ ਤੇ ਹੋਊਗਾ। ਦੁੱਧ ਚਾਰ ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਚਾਰ ਤੋਂ ਤਾਂ ਹੀ ਹੋਊਗਾ।
ਹਾਂਜੀ,
ਬਾਕੀ ਕੋਈ ਭਾਵੇਂ ਆਪਣੀ ਤਸੱਲੀ ਕਰਕੇ ਖੜੇ ਇੱਥੇ ਆਪਣੇ ਘਰ।
ਠੀਕ ਹੈ ਜੀ। ਆਹ ਲਓ ਦੋਸਤੋ, ਕੱਦ ਕਾਠ ਮੈਂ ਦਾ ਚੈੱਕ ਕਰ ਲਓ। ਪਿਓਰ ਨੀਲੀ ਰਾਵੀ, ਚਾਰੇ ਖੁਰ ਵਾਈਟ, ਪੂਛ ਵਾਈਟ, ਚਿਹਰੇ ਦੇ ਵੀ ਕੱਟ ਹੈਗਾ ਟੇਢਾ।
ਲਓ ਜੀ, ਕਰੋ ਜੀ ਚੈੱਕ। ਲਿਆਓ ਜੀ, ਮੋੜੋ ਜੀ।
ਬਾਕੀ ਨਵੀਂ ਝੋਟੀ ਆ।
ਆਹ ਲਓ ਜੀ, ਵੇਖੋ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰੋ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਲੈ ਜਾਓ ਜੀ।
ਬਾਕੀ ਮਿੱਠੀ ਉਹੋ ਜਿਹੀ ਸ਼ੁਕਰ ਨਹੀਂ ਆ।
ਆ ਲਓ ਜੀ।
ਹੋਇਆ
ਡਰਦੀ ਹੈ ਦੋਸਤੋ ਥੋੜਾ ਜਿਹਾ ਮੇਰੇ ਤੋਂ ਡਰਦੀ।
ਥੋੜਾ ਡਰਦੀ ਆ ਨਾ।
ਹਾਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਲੈ ਜਾਓ ਘਰੇ।
ਹੋਇਆ ਜਿੱਦਾਂ ਮਰਜ਼ੀ ਹੱਥ ਫੇਰੋ।
ਲਓ ਜੀ, ਛੇਗੀ ਦੇ ਦੰਦ ਦੋਸਤੋ ਕੰਨੀਆਂ ਵਾਲੇ ਬਰਾਬਰ ਕਰਨ ਰਹੀ ਹੈ ਜੀ। ਬਿਲਕੁਲ ਨਿੱਕਾ ਜਿਹਾ ਮੁੱਲ ਤਰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਜਿਹੜਾ ਤੁਹਾਡਾ ਹੋਊਗਾ ਜ਼ਰੂਰ। ਸੂਆ ਪਹਿਲਾ ਸੂਈ ਆ, ਚਾਰ ਕਿਲੋ ਦੁੱਧ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ, ਦੁੱਧ ਚਾਰ ਤੋਂ ਬਾਹਰ ਹੋਊਗਾ। ਬਾਕੀ ਤਸੱਲੀ ਜਿਹੜੀ ਕਰਨੀ ਆ ਸੂਏ ਸੂਏ ਪਹੂ ਦੀ, ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਕਰਨੀ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ ਬਾਈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਹਾਂਜੀ,
ਬਾਕੀ ਕੋਈ ਮੇਰਾ ਵੀਰ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ। ਮੁੱਲ ਤੁਹਾਨੂੰ ਪਤਾ ਆਪਣਾ ਨਿਗਾਹ ਜਿਹਾ ਹੀ ਆ, ਕਿਉਂਕਿ ਇਹ ਇਹ ਤੋਂ ਇਹ ਤੋਂ ਜ਼ਿਆਦਾ ਤੇ ਉਤਰਾ ਹੀ ਬੁੱਚੜ ਹੀ ਲੈ ਜਾਂਦੇ, ਆਪਾਂ ਉਹ ਕੰਮ ਨਹੀਂ ਕਰਦੇ।
ਠੀਕ ਹੈ ਜੀ, ਚਲੋ ਠੀਕ।
ਹਾਂ,
ਹਾਂਜੀ ਬਾਈ ਜੀ,
ਮੈਂ ਕਿਹਾ ਜੀ ਇਹ ਇਹ ਤੋਂ ਜ਼ਿਆਦਾ ਤਾਂ ਉਤਰਾ ਦੋ ਨੰਬਰ ਵਾਲੇ ਲਈ ਜਾਂਦੇ ਆ, ਤੁਹਾਨੂੰ ਪਤਾ ਇਹ ਚੰਗੀ ਮੈਂ ਕਰਕੇ ਬਰੀਡ ਕਰਕੇ ਮੈਂ ਕਿਹਾ ਚੱਲ ਚੰਗੇ ਥਾਂ ਚੱਲ ਜੂਗੀ, ਝੋਟੀ ਨਵੀਂ ਆ।
ਠੀਕ ਹੈ ਜੀ। ਦੋਸਤੋ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਤੇ ਡੇਢ ਪੌਣੇ ਦੋ ਮਹੀਨੇ ਦੀ ਗੱਭਣ ਵੀ ਹੈਗੀ ਹੈ, ਦੁੱਧ ਵੀ ਚਾਰ ਪੰਜ ਕਿਲੋ ਹੈਗਾ ਮੌਕੇ ਦਾ। ਤੇ ਬਾਕੀ ਦੋਸਤੋ ਸੂਆ ਵੀ ਪਹਿਲਾਂ ਤੇ ਛੇ ਦੰਦ ਬਰਾਬਰ ਕਰਨ ਡਈ ਹੈ। ਰਾਜੀ ਵੀ ਦੋਸਤੋ ਚੰਗੀ ਹੈ, ਚਲੋ ਵੇਖੋ ਕਰੋ ਚੈੱਕ, ਬਾਕੀ ਤੁਹਾਡੀ ਸੇਵਾ ਤੇ ਹੈ ਜੀ।
ਬਾਕੀ ਹੁਣ ਚੋਈ ਚਵਾਈ ਆ ਜੀ, ਸ਼ਾਮਾਂ ਨੂੰ ਭਾਂਡਾ ਬਣਾ ਆਉਂਦੀ ਚੰਗਾ, ਸਵਾਪ ਸਮਾ ਚੰਗਾ, ਥਣ ਮਿੱਠੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।